ਪੰਜਾਬ ਅਤੇ ਉੱਤਰ ਪ੍ਰਦੇਸ਼ ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੀਆਂ ਵਿਧਾਨ ਸਭਾ ਚੋਣਾਂ ਦਾ ਅਖਾੜਾ ਭਖ ਚੁੱਕਿਆ ਹੈਗਾ। ਅਸੀਂ ਇਸ ਟਾਈਮ Una ਚ Una ਚ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਪਹੁੰਚੇ ਹੋਏ ਨੇ। ਮੁਕਾਬਲਾ ਹਿਮਾਚਲ ਪ੍ਰਦੇਸ਼ ਚ ਕਾਂਗਰਸ ਤੇ ਬੀਜੇਪੀ ਦੇ ਵਿਚਕਾਰ ਆ। ਬੀਜੇਪੀ ਟਾਰਗੇਟ ਕਰ ਰਹੀ ਹੈ ਲਗਾਤਾਰ ਕਾਂਗਰਸ ਸਰਕਾਰ ਨੂੰ। ਵੀਰਭੱਦਰ ਸਿੰਘ ਮੁੱਖ ਮੰਤਰੀ ਨੇ ਇੱਥੋਂ ਦੇ, ਤੇ ਉਹਨਾਂ ਦੀ ਸਰਕਾਰ ਨੂੰ ਟਾਰਗੇਟ ਕੀਤਾ ਜਾ ਰਿਹਾ। ਦੂਜੇ ਪਾਸੇ ਕਾਂਗਰਸ ਕਹਿ ਰਹੀ ਹੈ ਕਿ ਅਸੀਂ ਬਹੁਤ ਜ਼ਿਆਦਾ ਵਿਕਾਸ ਕੀਤਾ ਗਿਆ ਇੱਥੇ। ਤਾਂ ਇਹ ਜਨਸਭਾ ਦੇਖ ਸਕਦੇ ਹੋ ਤੁਸੀਂ, ਇਹ Una 'ਚ ਹੋ ਰਹੀ ਹੈ। ਹਿਮਾਚਲ ਪ੍ਰਦੇਸ਼ ਦਾ ਜ਼ਿਲ੍ਹਾ Una ਗਾ, Una ਦੇ ਅੰਬ 'ਚ ਇਹ ਜਨਸਭਾ ਹੋ ਰਹੀ ਹੈ। ਬਹੁਤ ਵੱਡੇ ਪੱਧਰ ਤੇ ਇਸ ਜਨਸਭਾ 'ਚ ਲੋਕ ਆਏ ਨੇ। ਬੀਜੇਪੀ ਪਰਿਵਰਤਨ ਯਾਤਰਾ ਕਰ ਰਹੀ ਹੈ। ਪਰਿਵਰਤਨ ਯਾਤਰਾ ਦਾ ਅੱਜ ਅੰਤਮ ਪੜਾਅ ਸੀ। ਇਸ ਅੰਤਮ ਪੜਾਅ ਦੇ ਅੰਦਰ ਬੀਜੇਪੀ ਇੱਥੇ ਪਹੁੰਚੀ। ਤੁਸੀਂ ਸਟੇਜ ਤੇ ਦੇਖ ਸਕਦੇ ਹੋ ਯੋਗੀ ਆਦਿੱਤਿਆਨਾਥ ਪਹੁੰਚੇ ਨੇ। ਯੋਗੀ ਆਦਿੱਤਿਆਨਾਥ ਦੇ ਨਾਲ ਹਿਮਾਚਲ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਜੋ ਪ੍ਰੇਮ ਕੁਮਾਰ ਧੂਮਲ ਨੇ, ਅਨੁਰਾਗ ਠਾਕੁਰ ਨੇ, ਸ਼ਾਂਤਾ ਕੁਮਾਰ ਨੇ, ਇਸ ਤੋਂ ਇਲਾਵਾ ਲੋਕਲ ਲੀਡਰਸ਼ਿਪ ਆ ਜੋ ਹਿਮਾਚਲ ਦੀ, ਉਹ ਇੱਥੇ ਆ। ਤਾਂ ਪਰਿਵਰਤਨ ਯਾਤਰਾ ਦੇ ਜ਼ਰੀਏ ਬੀਜੇਪੀ ਹਿਮਾਚਲ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਨਾ ਚਾਹੁੰਦੀ ਹੈ। ਨਾਰਾ ਇਹ ਦੇ ਰਹੀ ਹੈ ਕਿ ਕੇਂਦਰ 'ਚ ਵੀ ਸਾਡੀ ਸਰਕਾਰ ਹੈ, ਉੱਤਰ ਪ੍ਰਦੇਸ਼ 'ਚ ਵੀ ਸਾਡੀ ਸਰਕਾਰ ਹੈ, ਤਾਂ ਕਰਕੇ ਹਿਮਾਚਲ 'ਚ ਵੀ ਸਾਡੀ ਸਰਕਾਰ ਬਣਾਈ ਜਾਵੇ, ਇਹ ਲੋਕਾਂ ਨੂੰ ਕਿਹਾ ਜਾ ਰਿਹਾ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬੀਜੇਪੀ ਪਿਛਲੇ ਸਮੇਂ, ਚਾਹੇ ਅਸੀਂ ਮਹਾਰਾਸ਼ਟਰ ਦੇਖੀਏ, ਹਰਿਆਣਾ ਦੇਖੀਏ, ਹੋਰ ਬਹੁਤ ਸਾਰੀਆਂ ਥਾਵਾਂ ਤੇ ਬੀਜੇਪੀ ਵਿਕਾਸ ਤੇ ਹਿੰਦੂਤਵ ਦਾ ਕਾਕਟੇਲ ਬਣਾਉਂਦੀ ਰਹੀ ਹੈ। ਇਸ ਕਾਕਟੇਲ ਦੇ ਜ਼ਰੀਏ ਬੀਜੇਪੀ ਸੱਤਾ ਚ ਆਉਂਦੀ ਰਹੀ ਹੈ। ਇੱਥੇ ਵੀ ਇਹੀ ਕਾਕਟੇਲ ਬਣਾਇਆ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਯੋਗੀ ਆਦਿੱਤਿਆਨਾਥ ਨੂੰ ਸੱਦਿਆ ਗਿਆ, ਯੋਗੀ ਆਦਿੱਤਿਆਨਾਥ ਹਿੰਦੂਤਵ ਦੇ ਇੱਕ ਫਾਇਰ ਬ੍ਰਾਂਡ ਨੇਤਾ ਮੰਨੇ ਜਾਂਦੇ ਨੇ, ਤਾਂ ਉਹਨਾਂ ਨੂੰ ਇੱਥੇ ਪ੍ਰਚਾਰ ਕਰਾਉਣਾ, ਇਸ ਤੋਂ ਇਲਾਵਾ ਹੋਰ ਪ੍ਰਚਾਰ ਕਰਨੇ, ਵੱਡੀਆਂ ਵੱਡੀਆਂ ਜਨਸਭਾਵਾਂ ਕਰਨੀਆਂ, ਇਹਦਾ ਮਤਲਬ ਇਹੀ ਹੈ ਕਿ ਕਿਸ ਤਰ੍ਹਾਂ ਬੀਜੇਪੀ ਦੇ ਅੰਦਰ ਹਿਮਾਚਲ ਦੀ ਸਰਕਾਰ ਬਣਾਈ ਜਾਵੇ। ਬੀਜੇਪੀ ਦਾਅਵਾ ਕਰ ਰਹੀ ਹੈ ਕਿ ਹਿਮਾਚਲ ਦੇ ਅੰਦਰ ਸਰਕਾਰ ਬਣਾਉਣੀ ਆ ਤੇ ਕਾਂਗਰਸ ਦਾਅਵਾ ਕਰ ਰਹੀ ਹੈ ਕਿ ਉਹ ਰਿਪੀਟ ਕਰੇਗੀ। ਹੁਣ ਦੇਖਣਾ ਇਹ ਆ ਕਿ ਹਿਮਾਚਲ ਦੀਆਂ ਚੋਣਾਂ 'ਚ ਹਿਮਾਚਲ ਦੀ ਜਨਤਾ ਕਿਸ ਨੂੰ ਕਿੰਨਾ ਰਿਸਪੌਂਸ ਦਿੰਦੀ ਆ। ਪਰ ਪੰਜਾਬ ਤੋਂ ਡਿਫਰੈਂਟ ਗੱਲ ਇੱਕ ਇਹ ਹੈ ਹਿਮਾਚਲ ਪ੍ਰਦੇਸ਼ ਕਿ ਇੱਥੇ ਬਹੁਤ ਸਸਤੀਆਂ ਚੋਣਾਂ ਨੇ, ਪੰਜਾਬ ਦੀ ਤਰ੍ਹਾਂ ਬਹੁਤ ਮਹਿੰਗੀਆਂ ਚੋਣਾਂ ਨਹੀਂ। ਗਰਮੀ ਦਾ ਮਾਹੌਲ ਹਿਮਾਚਲ 'ਚ ਵੀ ਓਨਾ ਤੁਸੀਂ ਦੇਖ ਸਕਦੇ ਹੋ, ਬੇਹੱਦ ਗਰਮੀ ਹਿਮਾਚਲ ਦੇ ਅੰਦਰ ਵੀ ਹੈ, Una ਦੇ ਅੰਦਰ ਬੇਹੱਦ ਗਰਮੀ ਹੈ, ਤੇ ਇਹਦੇ ਬਾਵਜੂਦ ਲੋਕ ਬੀਜੇਪੀ ਦੀਆਂ ਜਨਸਭਾਵਾਂ ਦੇ ਅੰਦਰ ਪਹੁੰਚ ਰਹੇ ਨੇ। ਹੁਣ ਦੇਖਣਾ ਇਹ ਆ ਕਿ ਹਿਮਾਚਲ ਦੀ ਜਨਤਾ ਕਿਸ ਨੂੰ ਆਪਣਾ ਸਿਕੰਦਰ ਚੁਣਦੀ ਹੈ, ਕਿਸ ਨੂੰ ਵਿਧਾਨ ਸਭਾ 'ਚ ਭੇਜਦੀ ਹੈ। ਪਰ ਬੀਜੇਪੀ ਤੇ ਕਾਂਗਰਸ 'ਚ ਇੱਥੇ ਕਰੜੀ ਟੱਕਰ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, Una, ਹਿਮਾਚਲ ਪ੍ਰਦੇਸ਼।